ਮਨਦੀਪ ਕੋਰ ਕੀ ਵਾਕਿਆ ਹੋਇਆ ਸੀ ਉਸ ਦਿਨ ਲੋਟ ਰਹੀ ਸੀ ਹੁਣ ਤੁਹਾਨੂੰ ਬਹਾਦਰੀ ਦਾ ਪੁਰਸਕਾਰ ਅੱਜ ਮਿਲਿਆ ਹੈ ਕੀ ਕਹਿਣਾ ਚਾਹੋਗੇ ਉਸ ਦਿਨ ਮੈਂ ਕਪੜੇ ਕੋਠੇ ਤੋਂ ਲਾਉਣ ਗਈ ਸੀ ਤੇ ਖੇਲਿਆਣ ਦੇ ਚਿਹਰੇ ਤੇ ਬੈਠੀ ਦੇਖਿਆ ਕਿ ਬਾਹਰ ਤਿੰਨ ਜਾਨਾਂ ਨੇ ਅੰਦਰ Schlag ਮਾਰਦੀ ਸੀ ਤੋਂ ਇਥੇ ਜਾਰੀ ਬਹੇ ਦਰਵਾਜ਼ੇ ਦਾ ਪਹੁੰਚ ਗਈ ਤੇ ਜੋ ਮੈਂ ਦੂਸਰਾ ਦਰਵਾਜ਼ਾ ਬੰਦ ਕਰ ਚੁੱਕੀ ਹਾਂ ਤੇ ਬਾਅਦ ਚੋਂ ਫਿਰ ਉਹਨਾਂ ਨੇ ਦਰਵਾਜ਼ਾ ਖੋਲਣ ਦੀ ਕੋਸ਼ਿਸ਼ ਕੀਤੀ ਬਾਬਾ ਜੀ ਨੇ ਹੱਥ ਰੱਖਿਆ ਉਹਨਾਂ ਨੇ ਦਰਵਾਜ਼ੇ ਨੂੰ ਖੁੱਲਣ ਨਹੀਂ ਦਿੱਤਾ ਸੱਚੇ ਬਾਸ਼ਾ ਨੇ ਸਭ ਕੁਝ ਵਾਇਗਨੋ ਨੇ ਕੀਤਾ ਆ ਤੁਹਾਨੂੰ ਬਹਾਦਰੀ ਦਾ ਪੁਰਸਕਾਰ ਮਿਲਿਆ ਕੀ ਕਹਿਣਾ ਚਾਹੋਗੇ ਉਹਨਾਂ ਔਰਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਸਾਰਾ ਦਿਨ ਘਰ ਚੱਕਦੇ ਹੁੰਦੇ ਆ ਤੇ ਡਰਦੇ ਮਾਹੌਲ ਤੇ ਡਰਨਾ ਨਹੀਂ ਆ ਬਹਾਦਰੀ ਨਾਲ ਮਤਲਬ ਲੜਨਾ ਚਾਹੀਦਾ ਵਾ ਥੋੜਾ ਪੰਜੀ ਅੰਦਰ ਵੀ ਆ ਜੇ ਕੋਈ ਤੇ ਫਿਰ ਵੀ ਆਪਣੇ ਆਪ ਨੂੰ ਸੇਫਟੀ ਕਰੋ ਆਪਣੀ ਲੜੋ ਨਾਵਾਂ ਸਾਕੇ ਆਪਾਂ ਬੱਚਿਆਂ ਦੀ ਸੇਫਟੀ ਕਰਨੀ ਚਾਹੀਦੀ ਆਪਣੀ ਪਹਿਲੇ ਮੇਰਾ ਨਾਮ ਜਗਜੀਤ ਸਿੰਘ ਜੀ ਤੁਹਾਡੇ ਘਰ ਜਿਹੜੀ ਪਿਛਲੇ ਦਿਨਾਂ ਦੀ ਵਾਰਦਾਤ ਸਾਮਣੇ ਆਈ ਸੀ ਉਸ ਤੋਂ ਬਾਅਦ ਤੁਹਾਡੀ ਪਤਨੀ ਵੱਲੋਂ ਬੜਾ ਸਾਹਸ ਨਾਲ ਉਸ ਦਾ ਮੁਕਾਬਲਾ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਪੁਰਸਕਾਰ ਦਿੱਤਾ ਗਿਆ ਹੈ ਕਿ ਉਹਨਾਂ ਦੀ ਹੌਸਲਾ ਵਧਾਈ ਕਿ ਕਹਣਾ ਚਾਹੋਗੇ ਜੀ ਜੀ ਵੇਖੋ ਜੀ ਇੱਕ ਸੁਨੇਹਾ ਹੀ ਆ ਸਾਰੀਆਂ ਭੈਣਾਂ ਦੇ ਮਾਤਾਂ ਨੂੰ ਜਿੱਦਾਂ ਦਾ ਮਾਹੌਲ ਚੱਲਦਾ ਵਾ ਹਰ ਇੱਕ ਨੂੰ ਆਪਣੀ ਸੁਰੱਖਿਆ ਕਰਨੀ ਚਾਹੀਦੀ ਆ ਅੱਜ ਕੱਲ ਇੰਨਾ ਮਾਹੌਲ ਖਰਾਬ ਹੋ ਚੁੱਕਾ ਹੈ ਪੰਜਾਬ ਦਾ ਅੰਮ੍ਰਿਤਸਰ ਦਾ ਕਿ ਹਰ ਇੱਕ ਜਨਾਨੀ ਜਾਂ ਭੈਣ ਕੋਈ ਬਾਹਰ ਨਹੀਂ ਨਿਕਲ ਸਕਦੀ ਫਿਰ ਵੀ ਇੰਨਾ ਚੀਜ਼ਾਂ ਤੋਂ ਡਰਦੇ ਆ ਇਹ ਕਿ ਡਰਨਾ ਨਹੀਂ ਚਾਹੀਦਾ ਚੀਜ਼ ਦਾ ਸਭ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਵਾ ਚੀਜ਼ ਦਾ ਜਿਹੜੇ ਡਰ ਕੇ ਤੇ ਸਮਝ ਲੋ ਕਿ ਇਹਨਾਂ ਨੇ ਹੈਵੀ ਹੋਣਾ ਵਾ ਚੀਜ਼ ਦਾ ਹੁਣ ਵੇਖੋ ਵੀਡੀਓ ਤੁਸੀਂ ਵੇਖਿਆ ਹੋ ਬੜੀ ਬਹਾਦਰੀ ਨਾਲ ਇਹਨਾਂ ਨੇ ਬੁਆ ਬੰਦ ਕੀਤਾ ਸੋ ਸਮਝਣ ਕਿ ਇਹਨਾਂ ਨੇ ਆਪਣਾ ਬਚਾ ਕੀਤਾ ਬੱਚੇ ਦਾ ਤੇ ਆਪਣੀ ਇਨਾਮ ਘਰ ਦਾ ਇਹਨਾਂ ਨੇ ਬਚਾ ਕੀਤਾ ਵਾ ਇਹ ਇੱਕ ਸਾਰਾ ਸੁਨੇਹਾ ਹੈਗਾ ਵਾ ਕਿ ਡਟ ਕੇ ਮੁਕਾਬਲਾ ਕਰੋ ਅੱਜ ਕੱਲ੍ਹ ਵੇਖੋ ਜੀ ਔਰਤਾਂ ਦਾ ਜਜ਼ਬਾ ਵੀ ਹੈਗਾ ਵਾ ਆਪਣੇ ਅੰਦਰੋਂ ਜਿਹੜਾ ਵੀ ਮਾਲਕ ਦੀ ਕਿਰਪਾ ਨਾਲ ਹੈਗਾ ਜਜ਼ਬਾ ਅੱਜ ਕੱਲ੍ਹ ਚਾਂਸੀ ਦੀ ਰਾਣੀ ਹੋ ਗਈ ਚੀ ਦੀ ਚਾਂਸੀ ਰਾਣੀ ਵੀ ਡਰ ਨਹੀਂ ਡਟ ਕੇ ਮੁਕਾਬਲਾ ਕੀਤਾ ਸੀ ਇਹ ਵੀ ਇੱਕ ਬੜਾ ਵੱਡਾ ਸੁਨੇਹਾ ਦਿੱਤਾ ਹੋਇਆ ਵਾ ਤੇ ਇਹਨਾਂ ਨੂੰ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਵਾ ਮੇਰਾ ਨਾਮ ਪ੍ਰਿਆਸਨ ਸਾਸਤਰੀ ਹੈ 올 ਇੰਡੀਆ ਹਿਊਮਨ ਰਾਈਟਸ ਐਂਟੀ ਕ੍ਰਾਈਮ ਵਿੰਗ ਵਾਈਸ ਪ੍ਰੈਜ਼ੀਡੈਂਟ ਪੰਜਾਬ ਮੇਰੇ ਨਾਲ ਮਨਜੀਤ ਸਿੰਘ ਜੀ ਹੈ 올 ਇੰਡੀਆ ਹਿਊਮਨ ਰਾਈਟਸ ਐਂਟੀ ਕ੍ਰਾਈਮ ਵਿੰਗ ਵਾਈਸ ਚੇਅਰਮੈਨ ਪੰਜਾਬ ਅਸੀਂ ਜਿਹੜੇ ਘਰ ਚ ਤਿੰਨ ਬਦਮਾਸ਼ ਆਏ ਸੀਗੇ ਉਸ ਘਰ ਚ ਉਸ ਲੇਡੀਜ਼ ਨੂੰ ਇੱਕ ਵੀੜਤਾ ਦੇ ਨਾਮ ਤੇ ਇੱਕ ਵੀੜ ਚੱਕਰ ਪ੍ਰਦਾਨ ਕਰਨਾ ਹੈ ਔਰ ਅੱਜ ਦੀ ਜਨਰੇਸ਼ਨ ਨੂੰ ਇੱਕ ਮੈਸੇਜ ਜਾਂਦਾ ਹੈ ਅੱਜ ਦੀ ਕੁੜੀਆਂ ਨੂੰ ਇੱਕ ਮੈਸੇਜ ਜਾਂਦਾ ਹੈ ਕਿਸੇ ਤੋਂ ਡਰਨ ਦੀ ਲੋੜ ਨਹੀਂ ਆਪਾਂ ਆਪਣੀ ਵੀਰਤਾ ਦਿਖਾ ਕੇ ਆਪਾਂ ਆਪਣੀ ਜੀਤ ਹਾਸਲ ਕਰ ਸਕਦੇ ਹਾਂ ਇੱਕ ਸਾਰਿਆਂ ਵਾਸਤੇ ਇੱਕ ਬਹੁਤ ਅੱਛਾ ਮੈਸੇਜ ਹੈ ਇਸ ਚੀਜ਼ ਨੂੰ ਜ਼ਰੂਰ ਫੋਲੋ ਕਰੋ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ ہماری ਬਹਿਨ ਇਹਨਾਂ ਤੋਂ ਸਿੱਖਣ ਦੀ ਲੋੜ ਹੈ ਸਾਰਿਆਂ ਨੂੰ ਕਿੰਨੀ ਕਿ ਬਹਾਦਰੀ ਦਾ ਕੰਮ ਕੀਤਾ ਹੈ ਤੇ ਆਪਾਂ ਆਪਣੀ ਸੰਸਥਾ ਵੱਲੋਂ ਹੈਮ ਹਿਊਮਨ ਰਾਈਟਸ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਧੰਨਵਾਦ ਦੇਣ ਤੇ ਬਹੁਤ-ਬਹੁਤ ਸਵਾਗਤ ਇੱਕ ਪਾਸੇ ਤੁਸੀਂ ਸਨਮਾਨਕਰਨ ਪਹੁੰਚੇ ਸੀ ਦੂਸਰੇ ਪਾਸੇ ਪੁਲਿਸ ਦੀ ਕਾਰਜਕਾਰੀ ਨੂੰ ਕਿਸ ਤਰੀਕੇ ਦੇਖਦੇ ਕਿਉਂਕਿ 4 ਤੋਂ 5 ਦਿਨ ਹੋ ਚੁੱਕੇ ਐ ਹਜੇ ਤੱਕ ਪੁਲਿਸ આરોપીਆਂ ਨੂੰ ਫੜਨ ਦੇ ਵਿੱਚ ਨਾਕਾਮ ਹੈ ਅਜੇ ਪੁਲਿਸ ਨੂੰ ਅਸੀਂ ਮਿਲਣ ਜਾਣਾ ਹੈ ਸੀਨੀਅਰ ਅਫਸਰਾਂ ਨੂੰ ਮਿਲਣਾ ਹੈ ਉਹਦਾ ਤਾਂ ਗੁਜ਼ਾਰੇ ਸੰਗਣੀ ਹੈ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਦਲਾਇਆ ਜਾਵੇ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਬੀਤ ਕੇ ਲਾਹੋ ਮੇਰਾ ਨਾਮ ਮਜੀਤ ਸਿੰਘ ਜੀ ਤੇ ਮੈਂ ਸਾਰਾ ਭੈਣਾ ਨੂੰ ਇਹੋ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਅੰਦਰ ਹੌਸਲਾ ਰੱਖਣ ਤੇ ਇਹ ਚੀਜ਼ ਤੋਂ ਡਰਨਾ ਤੇ ਜਿਸ ਤਰ੍ਹਾਂ ਇਨਾਂ ਵੱਲੋਂ ਮੁਕਾਬਲਾ ਕੀਤਾ ਗਿਆ ਲੁਟੇਰਿਆਂ ਦੇ ਨਾਲ ਕੀ ਕਰਦਾ ਇਹਨਾਂ ਹਰ ਇੱਕ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਹਾਂਜੀ ਹਾਂਜੀ ਹਰ ਇੱਕ ਨੂੰ ਕਰਨਾ ਚਾਹੀਦਾ ਜੀ ਪੂਰੀ ਦਲੇਰੀ ਵਰਤਣੀ ਚਾਹੀਦੀ ਹੈ ਕਿਸੇ ਕੋ ਡਰਨਾ ਨਹੀਂ ਚਾਹੀਦਾ ਪੂਰਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਮੈਂ ਆਪਣੀ ਸੰਸਥਾ ਲੋਕ ਇਨ ਇਸ ਪਰਿਵਾਰ ਨੂੰ ਪੂਰਾ ਅਸ਼ਵਾਸਨ ਦਵਾਉਂਦਾ ਹਾਂ ਕਿ ਇਨਸਾਫ ਦਵਾਵਾਂਗਾ ਨਨ ਮੈਂ ਪੂਰਾ